ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਸ ਭਰਿਆ ਆਇਆ, ਮਾਨਸ ਭਰਿਆ ਆਏ, ਜਿਤ ਪੀਤੇ ਮਤ ਦੂਰ ਹੋਵੇ, ਬਰਲ ਪਵੇ ਵਿੱਚ ਆਏ। ਗੁਰੂ ਸਾਹਿਬ ਸਮਝਾਉਂਦੇ ਨੇ, ਮਾਨਸ ਇਨਸਾਨ ਹੈ ਜਿਹੜਾ ਮਾਂ ਦੇ ਪੇਟ ਦੇ ਵਿੱਚੋਂ ਭਰਿਆ ਹੋਇਆ, ਭਾਵ ਲਿਬੜਿਆ ਆਇਆ ਸੀਗਾ, ਤੇ ਆ ਕੇ ਫਿਰ ਜਿਹੜੀ ਮੱਤ ਹੈ ਆਪਣੀ ਸ਼ਰਾਬ ਦੇ ਵਿੱਚ ਇਹਨੂੰ ਗੰਦੀ ਕਰ ਰਿਹਾ ਫਿਰ ਆਪਣੀ ਮੱਤ ਨੂੰ। ਜਿਸ ਤਰ੍ਹਾਂ ਮਾਂ ਦੇ ਪੇਟ ਦੇ ਵਿੱਚੋਂ ਲਿਬੜਿਆ ਆਇਆ ਸੀ, ਇੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਆਪਣੇ ਆਪ ਨੂੰ ਲਬੇੜੀ ਫਿਰਦਾ ਹੈ। ਜਿਤ ਪੀਤੇ ਮਤ ਦੂਰ ਹੋਵੇ, ਬਰਲ ਪਵੇ ਵਿੱਚ ਆਏ। ਜਿਹਨੂੰ ਪੀਣ ਦੇ ਨਾਲ ਕਹਿੰਦੇ ਮੱਤ ਦੂਰ ਹੋ ਜਾਂਦੀ ਹੈ। ਬੰਦਾ ਜਦੋਂ ਸ਼ਰਾਬ ਪੀ ਲੈਂਦਾ ਹੈ, ਫਿਰ ਉਲਟੀਆਂ ਸਿੱਧੀਆਂ ਗੱਲਾਂ ਮਾਰਨ ਲੱਗ ਪੈਂਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹਨੂੰ ਪੀਣ ਦੇ ਨਾਲ ਮੱਤ ਹੀ ਅੰਦਰ ਦੀ ਚੰਗੀ ਜਿਹੜੀ ਮੱਤ ਹੈ ਦੂਰ ਹੋ ਗਈ, ਬਰਲ ਪਵੇ ਵਿੱਚ ਆਏ। ਬਰਲ ਭਾਵ ਬੰਦਾ ਫਿਰ ਝੱਲਾ ਮਾਰਨ ਲੱਗ ਪੈਂਦਾ। ਤੇ ਜਿਤ ਪੀਤੇ ਖਸਮ ਵਿਸਰੇ, ਦਰਗਹਿ ਮਿਲੇ ਸਜਾਏ। ਜਿਹਨੂੰ ਪੀਣ ਦੇ ਨਾਲ ਕਹਿੰਦੇ ਨੇ ਪਰਮਾਤਮਾ ਮਾਲਕ ਹਰੀ ਕਹਿੰਦੇ, ਉਹ ਪਰਮਾਤਮਾ ਮਾਲਕ ਵਿਸਰ ਗਿਆ ਤਾਂ ਉਹਨੂੰ ਫਿਰ ਕਹਿੰਦੇ ਨੇ ਦਰਗਾਹ ਦੇ ਵਿੱਚ ਹੀ ਸਜ਼ਾ ਮਿਲਦੀ। ਦਰਗਾਹ ਕੀ ਹੈ? ਇਨਸਾਨ ਦੇ ਆਪਣੇ ਅੰਦਰ ਹੀ ਹੈ। ਆਪਣੇ ਅੰਦਰ ਹੀ ਇਨਸਾਨ ਜਿਹੜਾ ਫਿਰ ਜਦੋਂ ਸਹੀ ਰਸਤਾ ਨਹੀਂ ਚੁਣਦਾ, ਗਲਤ ਰਸਤੇ ਨਸ਼ਿਆਂ ਦੇ ਵਿੱਚ ਗਰਕ ਰਹਿੰਦਾ ਹੈ, ਤੇ ਫਿਰ ਜਿਹੜੀ ਅੰਦਰੋਂ ਇਨਸਾਨ ਨੂੰ ਜਿਹੜੀ ਆਪਣੀ ਦਰਗਾਹ ਦੇ ਵਿੱਚੋਂ ਮਨ ਉਹਦਾ ਆਪਣਾ ਦੁਖੀ ਰਹਿੰਦਾ ਹੈ। ਇਨਸਾਨ ਰਾਤ ਨੂੰ ਸ਼ਰਾਬ ਪੀ ਲਵੇ ਤਾਂ ਸਵੇਰ ਨੂੰ ਕਈ ਬਾਅਦ ਦੇ ਵਿੱਚ ਉਲਟੀਆਂ ਕਰਦੇ ਫਿਰਦੇ ਨੇ, ਬਾਅਦ 'ਚ ਮਨ ਦੁਖੀ ਹੁੰਦਾ, ਸ਼ਰਾਬ ਪੀਤੇ ਦੇ ਵਿੱਚ ਬੰਦਾ ਬੋਲ ਕਬੋਲ ਪਤਾ ਨਹੀਂ ਕਈ ਵਾਰੀ ਕਿੰਨਾ ਕੁਛ ਬੋਲ ਜਾਂਦਾ। ਬਾਅਦ ਦੇ ਵਿੱਚ ਉਹਨੂੰ ਇਸ ਚੀਜ਼ ਦਾ ਦੁੱਖ ਹੀ ਹੁੰਦਾ ਹੈ ਕਿ ਇੱਕ ਉਹਦੇ ਵਿੱਚ ਉਹਨੂੰ ਇੱਕ ਤਰ੍ਹਾਂ ਦੀ ਸਜ਼ਾ ਮਿਲ ਰਹੀ ਹੈ ਬਾਅਦ ਦੇ ਵਿੱਚ। ਤਾਂ ਆਪਾਂ ਜੋ ਹੈ ਮੱਤ ਜਿਹੜੀ ਸੀਗੀ ਗੁਰੂ ਸਾਹਿਬ ਤੋਂ ਲੈਣੀ ਸੀਗੀ, ਗੁਰੂ ਸਾਹਿਬ ਤੋਂ ਮੱਤ ਲੈ ਕੇ ਆਪਣਾ ਜਿਹੜਾ ਜੀਵਨ ਉਹ ਵਧੀਆ ਬਣਾਉਣਾ ਸੀਗਾ। ਆਪਾਂ ਹੋਰ ਹੀ ਨਸ਼ਿਆਂ ਦੇ ਵਿੱਚ ਪਏ ਹੋਏ ਹਾਂ। ਸ਼ਾਮ ਦਾ ਟਾਈਮ ਹੁੰਦਾ, ਉਹੀ ਟਾਈਮ ਰਹਿਰਾਸ ਸਾਹਿਬ ਦਾ ਹੁੰਦਾ ਹੈ। ਗੁਰੂ ਘਰੇ ਕੀ ਆਉਣਾ, ਆਪਾਂ ਉਸ ਟਾਈਮ 'ਤੇ ਬੋਤਲ ਖੋਲ੍ਹ ਕੇ ਬਹਿ ਜਾਂਦੇ ਹਾਂ। ਅਤੇ ਕੀ ਹੈ, ਗੁਰੂ ਤੋਂ ਮੱਤ ਲਿਆ ਕਰੀਏ। ਬੋਤਲਾਂ ਬੋਤਲਾਂ ਨੇ ਕੁਛ ਨਹੀਂ ਸਵਾਰਨਾ, ਸ਼ਰਾਬ ਦੀਆਂ ਬੋਤਲਾਂ ਨੇ ਜਿਹੜੇ ਨੇ ਘਰ ਬਰਬਾਦ ਕਰਨੇ ਨੇ, ਹੋਰ ਕੁਛ ਨਹੀਂ ਹੈ। ਬੰਦਾ ਕਿਸੇ ਦਾ ਜਦੋਂ ਨਸ਼ੇ ਦੇ ਵਿੱਚ ਪਿਆ ਹੁੰਦਾ, ਫਿਰ ਕਈਆਂ ਦਾ ਹੱਕ ਖਾ ਜਾਂਦਾ ਹੈ, ਬੱਚਿਆਂ ਦਾ, ਆਪਣੇ ਬੱਚੇ ਆ ਉਹਨਾਂ ਦਾ ਹੱਕ ਖਾ ਜਾਂਦਾ ਹੈ, ਘਰ ਵਾਲੀ ਨੂੰ ਕੁਛ ਲੈ ਕੇ ਦੇਣਾ ਹੋਵੇ ਉਹਦੇ ਵੀ ਹੱਕ ਖਾ ਜਾਂਦਾ ਹੈ। ਅਤੇ ਸ਼ਰਾਬ ਦੇ ਵਿੱਚ ਜਿਹੜਾ ਇਨਸਾਨ ਹੈ ਸਾਰਾ ਕੁਛ ਆਪਣਾ ਜਿਹੜਾ ਗਰਕ ਕਰ ਦਿੰਦਾ ਹੈ। ਤਾਂ ਆਪਾਂ ਗੱਲ ਕਰ ਰਹੇ ਸੀ ਕਿ ਉਹੀ ਟਾਈਮ ਰਹਿਰਾਸ ਸਾਹਿਬ ਦਾ ਹੁੰਦਾ ਹੈ, ਉਹੀ ਟਾਈਮ ਬੰਦਾ ਸ਼ਰਾਬ ਖੋਲ੍ਹ ਕੇ ਬਹਿ ਜਾਂਦਾ ਹੈ। ਅਤੇ ਕੀ ਹੈ, ਗੁਰੂ ਘਰੇ ਆਉਣਾ ਹੈ, ਆਪਣੀ ਜਿਹੜੀ ਮੱਤ ਹੈ, ਨਿੱਤ ਦਾ ਨੇਮ ਜਦੋਂ ਆਪਾਂ ਬਣਾ ਲੈਂਦੇ ਹਾਂ, ਨਿੱਤ ਦੀ ਨੇਮ ਜਦੋਂ ਆਪਾਂ ਰੋਜ਼ ਹੀ ਸ਼ਰਾਬ ਪੀਣ ਬੈਠਾਂਗੇ, ਉਹ ਜਿਹੜੀ ਆਦਤ ਹੈ ਜਿਹੜੀ ਉਹ ਮਨ ਦੇ ਵਿੱਚ ਵਸ ਜਾਂਦੀ ਹੈ। ਬੰਦਾ ਫਿਰ ਮਨ ਜਿਹੜਾ ਉਸੇ ਪਾਸੇ ਨੂੰ ਜ਼ਿਆਦਾ ਭੱਜਦਾ ਹੈ। ਤਾਂ ਅਗਰ ਆਪਾਂ ਗੁਰੂ ਘਰੇ ਆਉਣ ਦੀ ਆਦਤ ਪਾ ਲਵਾਂਗੇ, ਉਸ ਟਾਈਮ 'ਤੇ ਰਹਿਰਾਸ ਸਾਹਿਬ ਜੀ ਦੀ ਬਾਣੀ ਸੁਣਨ ਲੱਗ ਪਵਾਂਗੇ, ਬੰਦੇ ਦੀ ਮੱਤ ਜਿਹੜੀ ਹੈ ਉਸੇ ਤਰ੍ਹਾਂ ਦੀ ਹੋ ਜਾਣੀ, ਗੁਰੂ ਵਾਲੇ ਪਾਸੇ ਨੂੰ ਬੰਦੇ ਨੇ ਤੁਰ ਪੈਣਾ। ਅਤੇ ਸੰਗਤ ਹੈ, ਜਿੱਦਾਂ ਦੀ ਸੰਗਤ ਕਰਾਂਗੇ ਆਪਾਂ, ਰੰਗਤ ਵੀ ਫਿਰ ਉਸੇ ਤਰ੍ਹਾਂ ਦੀ ਚੜ੍ਹਦੀ ਹੈ, ਰੰਗ ਉਸੇ ਤਰ੍ਹਾਂ ਹੀ ਚੜ੍ਹਦਾ। ਕੋਈ ਬੰਦਾ ਨਸ਼ੇ ਵਾਲਿਆਂ ਦੇ ਨਾਲ ਚਾਰ ਦਿਨ ਬੈਠੇ ਤਾਂ ਉਹਨੇ ਇੱਕ ਦਿਨ ਨਸ਼ਾ ਕਰਨ ਲੱਗ ਪੈਣਾ, ਭਾਵੇਂ ਨਾ ਹੀ ਨਸ਼ਾ ਕਰਦਾ ਹੋਵੇ। ਤਾਂ ਅਗਰ ਬੰਦਾ ਚੰਗੇ ਬੰਦਿਆਂ ਦੀ ਸੰਗਤ ਕਰੇ, ਗੁਰੂ ਦੀ ਸੰਗਤ ਕਰੇ, ਗੁਰੂ ਦੇ ਨਾਲ ਆ ਕੇ ਜੁੜੇ, ਰੋਜ਼ ਗੁਰੂ ਘਰ ਆਵੇ, ਤਾਂ ਉਹਦੀ ਮੱਤ ਉੱਦਾਂ ਦੀ ਹੋ ਜਾਣੀ, ਉਹਨੇ ਗੁਰੂ ਵਾਲਾ ਬਣ ਜਾਣਾ, ਸਮਝ ਵਾਲਾ, ਅਕਲ ਵਾਲਾ ਬਣ ਜਾਣਾ। ਆਪਾਂ ਕੀ ਕਰਨਾ ਹੈ? ਆਪਾਂ ਗੁਰੂ ਘਰੇ ਆਉਣਾ ਹੈ, ਗੁਰੂ ਘਰ ਤੋਂ ਬਾਣੀ ਤੋਂ ਰੋਜ਼ ਜਿਹੜੀ ਹੈ ਸਮਝ ਲੈਣੀ ਹੈ, ਅਕਲ ਲੈਣੀ ਹੈ। ਅਤੇ ਜਿੰਨੀ ਜ਼ਿਆਦਾ ਗੁਰੂ ਸਾਹਿਬ ਤੋਂ ਆਪਾਂ ਸਮਝ ਲਈ ਜਾਵਾਂਗੇ, ਸਿੱਖਿਆ ਲਈ ਜਾਵਾਂਗੇ। ਗੁਰੂ ਸਾਹਿਬ ਆਪਾਂ ਨੂੰ ਕੀ ਕਹਿੰਦੇ ਨੇ? ਸਿੱਖ ਕਹਿੰਦੇ ਨੇ। ਗੁਰੂ ਸਾਡੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ। ਅਤੇ ਸਿੱਖ ਦਾ ਅਰਥ ਹੀ ਇਹੀ ਹੁੰਦਾ ਕਿ ਬੰਦਾ ਆਪਣੇ ਗੁਰੂ ਤੋਂ ਹਮੇਸ਼ਾ ਜਿਹੜਾ ਸਿੱਖਿਆ ਲੈਂਦਾ ਰਹੇ, ਸਿੱਖਦਾ ਰਹੇ ਗੁਰੂ ਤੋਂ ਕੁਛ ਨਾ ਕੁਛ। ਅਤੇ ਜਿੰਨੇ ਆਪਾਂ ਗੁਰੂ ਤੋਂ ਸਿੱਖਿਆ ਲੈਂਦੇ ਰਵਾਂਗੇ, ਸਿੱਖਦੇ ਰਵਾਂਗੇ ਗੁਰੂ ਤੋਂ, ਓਨਾ ਹੀ ਆਪਣਾ ਜਿਹੜਾ ਜੀਵਨ ਹੈ ਭਲਾ ਬਣਦਾ ਜਾਏਗਾ, ਚੰਗਾ ਬਣਦਾ ਜਾਏਗਾ। ਅਤੇ ਗੁਰੂ ਸਾਹਿਬ ਨੇ ਆਪਣੇ 'ਤੇ ਬਹੁਤ ਕਿਰਪਾ ਕੀਤੀ ਹੈ ਕਿ ਸਾਨੂੰ ਐਡਾ ਵੱਡਾ ਖਜ਼ਾਨਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਆਪਾਂ ਨੂੰ ਦਿੱਤਾ ਹੈ। ਤਾਂ ਪਰ ਕੀ ਹੈ, ਆਪਣੀ ਮੱਤ ਇੱਦਾਂ ਦੀ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਖੋਲ੍ਹ ਕੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ, ਸ਼ਬਦਾਂ ਨੂੰ ਸਮਝ ਕੇ ਕਦੇ ਪੜ੍ਹਿਆ ਹੀ ਨਹੀਂ ਹੈ। ਬਸ ਜਾਂ ਤਾਂ ਆਪਾਂ ਰੱਟਿਆਂ ਵਾਲੇ ਆ ਪਾਸੇ ਹੋਏ ਹਾਂ, ਪੰਜਾਂ ਬਾਣੀਆਂ ਦਾ ਪਾਠ ਕਰ ਲਿਆ, ਸਵੇਰ ਨੂੰ ਰੱਟੇ ਲਾ ਲਏ, ਸ਼ਾਮਾਂ ਨੂੰ ਰਹਿਰਾਸ ਸਾਹਿਬ ਦਾ ਪਾਠ ਕਰ ਲਿਆ, ਰੱਟੇ ਲਾ ਲਏ, ਪਰ ਵਿੱਚੋਂ ਸਮਝ ਕੀ ਪਈ, ਅਕਲ ਕੀ ਪਈ, ਗੁਰੂ ਸਾਹਿਬ ਦੇ ਬਚਨਾਂ ਤੋਂ ਵਿੱਚੋਂ ਕੀ ਉਪਦੇਸ਼ ਮਿਲਿਆ ਸਾਨੂੰ, ਇਸ ਚੀਜ਼ ਵਾਲੇ ਆ ਪਾਸੇ ਆਪਾਂ ਕੋਈ ਨਹੀਂ ਜਾਂਦੇ। ਸੋ ਗੁਰੂ ਸਾਹਿਬ ਦੀ ਬਾਣੀ ਤੋਂ ਜਿੰਨੀ ਸਮਝ ਹੋ ਸਕੇ, ਜਿੰਨੀ ਅਕਲ ਲੈ ਲੈ ਹੋਏ, ਉਨੀ ਅਕਲ ਲੈਣੀ ਚਾਹੀਦੀ ਹੈ। ਅਤੇ ਜਦੋਂ ਗੁਰੂ ਸਾਹਿਬ ਤੋਂ ਆਪਾਂ ਅਕਲ ਲਵਾਂਗੇ, ਜਿਸ ਤਰ੍ਹਾਂ ਆਪਾਂ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹਦੇ ਹਾਂ, ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਗਿਓ ਧੋਏ, ਭਰੀਏ ਮਤ ਪਾਪਾ ਕੇ ਸੰਗ ਉਹ ਧੋਪੇ ਨਾਵੇ ਕੇ ਰੰਗ। ਕਹਿੰਦੇ ਨੇ ਅਗਰ ਕੱਪੜੇ ਗੰਦੇ ਹੋ ਜਾਣ, ਉਹਨਾਂ ਨੂੰ ਸਾਬਣ ਦੇ ਨਾਲ ਧੋਤਾ ਜਾ ਸਕਦਾ, ਸਰੀਰ ਗੰਦਾ ਹੋ ਜਾਵੇ ਅਤੇ ਉਹਨੂੰ ਪਾਣੀ ਦੇ ਨਾਲ ਧੋਤਾ ਜਾ ਸਕਦਾ। ਅਗਰ ਕਹਿੰਦੇ ਮੱਤ ਗੰਦੀ ਹੋ ਜਾਵੇ, ਇਨਸਾਨ ਦੀ ਮੱਤ ਮੈਲੀ ਹੋ ਜਾਵੇ, ਤਾਂ ਉਹਨੂੰ ਕਹਿੰਦੇ ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੇ ਨਾਮ ਦੇ ਨਾਲ ਉਹਨੂੰ ਧੋਤਾ ਜਾ ਸਕਦਾ। ਤੀਰਥ ਨਾਮਨ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ।
ਕਹਿੰਦੇ ਨੇ ਲੋਕੀ ਤੀਰਥਾਂ 'ਤੇ ਨਹਾਉਂਦੇ ਫਿਰਦੇ ਨੇ, ਸਾਡੇ ਵਾਸਤੇ ਤੀਰਥ ਹੀ ਨਾਮ ਹੈ। ਤੇ ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਅੰਤਰ ਕੀ ਆਉਂਦਾ? ਗਿਆਨ ਆਉਂਦਾ, ਸੋਝੀ ਆਉਂਦੀ ਹੈ। ਪਹਿਲੀ ਪੰਕਤੀ ਦੇ ਵਿੱਚ ਉਸੇ ਨੂੰ ਨਾਮ ਕਿਹਾ ਗਿਆ, ਦੂਜੀ ਪੰਕਤੀ ਦੇ ਵਿੱਚ ਉਸੇ ਨੂੰ ਗਿਆਨ ਕਿਹਾ ਗਿਆ, ਕਿਉਂਕਿ ਨਾਮ ਦੇ ਅਰਥ ਜਿਹੜੇ ਨੇ ਉਹ ਗੁਰਬਾਣੀ ਦੇ ਅਨੁਸਾਰ ਗਿਆਨ ਹੀ ਹੈ। ਤੇ ਜਿੰਨੀ ਗੁਰੂ ਸਾਹਿਬ ਤੋਂ ਮੱਤ ਲਵਾਂਗੇ, ਜਿੰਨਾ ਗਿਆਨ ਲਵਾਂਗੇ, ਉਨੀ ਆਪਣੀ ਜਿਹੜੀ ਮੱਤ ਹੈ, ਆਪਣੀ ਸੋਚ ਹੈ ਜਿਹੜੀ, ਸਮਝ ਹੈ ਜਿਹੜੀ, ਉੱਚੀ ਹੁੰਦੀ ਜਾਏਗੀ। ਬਾਕੀ ਜਿਹੜਾ ਸਾਰਾ ਕੁਛ ਜਿੰਨੀ ਮੈਲ ਹੈ ਉਹ ਨੀਵੀਂ ਹੁੰਦੀ ਜਾਏਗੀ। ਈਰਖਾ ਹੈ, ਈਰਖਾ ਨੀਵੀਂ ਹੁੰਦੀ ਜਾਏਗੀ। ਕਿਸੇ ਦੇ ਨਾਲ ਵੈਰ ਹੈ, ਵੈਰ ਨੀਵਾਂ ਹੁੰਦਾ ਜਾਏਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਨੀਵੇਂ ਹੁੰਦੇ ਜਾਣਗੇ ਵਿਕਾਰ, ਜਦੋਂ ਆਪਾਂ ਆਪਣੀ ਸੁਰਤ 'ਤੇ ਗੁਰੂ ਸਾਹਿਬ ਦੀ ਬਾਣੀ ਨੂੰ, ਗੁਰੂ ਸਾਹਿਬ ਦੀ ਮੱਤ ਨੂੰ ਬਿਠਾ ਲਿਆ। ਕਿਉਂਕਿ ਦਿਮਾਗ ਆਪਣਾ ਜਿਹੜਾ ਹੈ ਸਭ ਤੋਂ ਉੱਪਰਲੇ ਹਿੱਸੇ 'ਤੇ ਸਿਰ ਦੇ ਉੱਤੇ ਜਾ ਕੇ, ਤੇ ਜਦੋਂ ਸਿਰ ਦੇ ਉੱਤੇ ਹੀ ਗੁਰੂ ਸਾਹਿਬ ਦਾ ਗਿਆਨ ਬਹਿ ਗਿਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਪੈਸਾ ਕੈਸਾ ਪਾਵੇ, ਜਿਹਦੇ ਸਿਰ ਤੇ ਉੱਤੇ ਹੀ ਉਹ ਸੁਆਮੀ, ਉਹ ਗੁਰੂ, ਉਹ ਗਿਆਨ ਆ ਕੇ ਬਹਿ ਗਿਆ, ਤੇ ਫਿਰ ਦੁੱਖ ਇਨਸਾਨ ਕਿਸ ਤਰ੍ਹਾਂ ਪਾਵੇਗਾ? ਗੁਰੂ ਸਾਹਿਬ ਤੋਂ ਸਮਝ ਲਿਆ ਕਰੀਏ, ਅਕਲ ਲਿਆ ਕਰੀਏ, ਆਪਣੇ ਜੀਵਨ ਨੂੰ ਵਧੀਆ ਬਣਾਈਏ, ਆਪਣਾ ਜੀਵਨ ਹੈ ਜਿਹੜਾ ਉਹਨੂੰ ਸਫਲ ਕਰੀਏ, ਨਰਕ ਭੋਜਨ ਭੋਗਣ ਤੋਂ ਬਚ ਜਾਈਏ। ਸੋ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸ਼ਬਦਾਂ ਦੀ ਵਿਚਾਰ ਚੱਲ ਰਹੀ ਹੈ, ਅੱਗੇ ਦੀ ਵਿਚਾਰ ਕਰਾਂਗੇ, ਜੋ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਠਤਾਲੀ ਤੇ ਅਠਤਾਲੀ ਤੇ ਉਣੰਜਾ ਅੰਗ ਤੇ ਬਿਰਾਜਮਾਨ ਹੈ। ਸ਼੍ਰੀ ਰਾਗ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇਹ ਸ਼ਬਦ ਹੈ। ਸੋਈ ਸਾਸਤ ਸਾਉਣ ਸੋਏ ਜਿਤ ਜਪੀਏ ਹਰਿ ਨਾਉ। ਕਹਿੰਦੇ ਨੇ ਸ਼ਾਸਤਰ ਹੈ, ਬਾਹਮਣ ਹੈ, ਕਹਿੰਦੇ ਬਾਹਮਣ ਹੈ, ਸ਼ਾਸਤਰ ਭਾਵ ਮੰਤਰ ਦਿੰਦਾ ਹੈ। ਕਹਿੰਦੇ ਸਾਡੇ ਵਾਸਤੇ ਜਦੋਂ ਗੁਰੂ ਸਾਹਿਬ ਦੀ ਅਸੀਂ ਵਿਚਾਰ ਕਰਦੇ ਹਾਂ, ਗੁਰੂ ਸਾਹਿਬ ਤੋਂ ਸਮਝ ਲੈਂਦੇ ਹਾਂ, ਅਕਲ ਲੈਂਦੇ ਹਾਂ, ਸੋਏ ਜਿਤ ਜਪੀਏ ਹਰਿ ਨਾਉ। ਜਦੋਂ ਅਸੀਂ ਹਰੀ ਦਾ ਨਾਮ ਜਪਦੇ ਹਾਂ, ਹਰੀ ਦਾ ਗਿਆਨ ਲੈਂਦੇ, ਹਰੀ ਦੀ ਸਮਝ ਲੈਂਦੇ ਹਾਂ, ਕਹਿੰਦੇ ਇਹੀ ਸਾਡੇ ਵਾਸਤੇ ਸਭ ਤੋਂ ਵੱਡਾ ਸ਼ਾਸਤਰ ਹੈ। ਚਰਨ ਕਮਲ ਗੁਰ ਧਨ ਦੀਆ ਮਿਲਿਆ ਨਿਥਾਵੇ ਥਾਉ। ਗੁਰੂ ਸਾਹਿਬ ਨੇ ਕਹਿੰਦੇ ਨੇ ਆਪਣੇ ਚਰਨਾਂ ਕਮਲਾਂ ਦਾ ਧਨ ਦੇ ਦਿੱਤਾ। ਚਰਨ ਕਮਲ ਕੀ ਹਨ? ਗੁਰੂ ਸਾਹਿਬ ਦੇ ਜਿਹੜੇ ਬਚਨ ਨੇ, ਗੁਰੂ ਸਾਹਿਬ ਦੇ ਜੋ ਸ਼ਬਦ ਆਪਾਂ ਪੜ੍ਹਦੇ ਹਾਂ, ਜਦੋਂ ਇਹਨਾਂ ਨੂੰ ਵਿਚਾਰਦੇ ਹਾਂ, ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦੇ ਨਾਲ ਆਪਣਾ ਪਿਆਰ ਪੈ ਜਾਂਦਾ ਹੈ। ਧਨ ਦੀਆ, ਇੱਦਾਂ ਦਾ ਇਹ ਧਨ ਜਿਹੜਾ ਹੈ, ਇੱਦਾਂ ਦਾ ਇੱਕ ਖਜ਼ਾਨਾ ਗੁਰੂ ਸਾਹਿਬ ਨੇ ਦੇ ਦਿੱਤਾ, ਮਿਲਿਆ ਨਿਥਾਵੇ ਥਾਉ। ਨਿਥਾਵੇ ਨੂੰ ਵੀ ਕਹਿੰਦੇ ਥਾਂ ਮਿਲ ਗਈ। ਕਹਿੰਦੇ ਨੇ ਆਹ ਇਨਸਾਨ ਇਹਦਾ ਕੋਈ ਵੀ ਨਹੀਂ ਹੈ, ਮਾਂ ਪਿਓ ਨਹੀਂ ਹੈ, ਇਹ ਨਿਥਾਵਾ ਹੈ, ਇਹਦਾ ਕੋਈ ਵੀ ਆਪਣਾ ਨਹੀਂ ਬਣਦਾ। ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹਨੂੰ ਗੁਰੂ ਸਾਹਿਬ ਨੇ ਇਹ ਨਾਮ ਰੂਪੀ ਧਨ, ਗਿਆਨ ਰੂਪੀ ਖਜ਼ਾਨਾ ਦੇ ਦਿੱਤਾ, ਉਹਦੀ ਵੀ ਕਹਿੰਦੇ ਨਿਥਾਵੇ ਦੀ ਥਾਂ ਬਣ ਜਾਂਦੀ ਹੈ।
ਸਾਚੀ ਪੂੰਜੀ ਸੱਚ ਸੰਜਮੋ ਆਠ ਪਹਿਰ ਗੁਣ ਗਾਓ। ਜਦੋਂ ਅੱਠੇ ਪਹਿਰ ਉਹ ਪਰਮਾਤਮਾ ਮਾਲਕ ਦੇ ਹਰੀ ਦੇ ਗੁਣ ਗਾਉਂਦੇ ਆ। ਹੁਣ ਹਰੀ ਦੇ ਗੁਣ ਗਾਉਣਾ ਕੀ ਹੈ? ਜਦੋਂ ਆਪਾਂ ਕਿਸੇ ਬੰਦੇ ਦੀ ਸਿਫਤ ਕਰਦੇ ਹਾਂ, ਸਲਾਹ ਕਰਦੇ ਹਾਂ, ਆਪਾਂ ਕਹਿੰਦੇ ਹਾਂ ਬੰਦਾ ਉਸੇ ਬੰਦੇ ਦੇ ਗੁਣ ਗਾਈ ਜਾਂਦਾ। ਅਤੇ ਇਸੇ ਤਰ੍ਹਾਂ ਹੀ ਪਰਮਾਤਮਾ ਮਾਲਕ ਦੀ ਸਿਫਤ ਹੈ, ਸਲਾਹ ਜਿਹੜੀ ਕਰਨੀ ਹੈ, ਉਹ ਪਰਮਾਤਮਾ ਮਾਲਕ ਦੇ ਹਰੀ ਗੁਣ ਗਾਉਣੇ ਨੇ। ਸਾਚੀ ਪੂੰਜੀ, ਜਦੋਂ ਹਰੀ ਦੇ ਗੁਣ ਗਾਉਂਦੇ ਹਾਂ ਫਿਰ ਸੱਚੀ ਪੂੰਜੀ ਮਿਲ ਜਾਂਦੀ ਹੈ, ਸੱਚਾ ਧਨ ਮਿਲ ਜਾਂਦਾ ਹੈ। ਸੱਚ ਸੰਜਮੋ, ਸੱਚ ਰੂਪੀ ਜਿਹੜਾ ਸੰਜਮ ਹੈ ਬੰਦੇ ਦੇ ਅੰਦਰ ਆ ਜਾਂਦਾ। ਬੰਦੇ ਦਾ ਮਨ ਹੈ ਫਿਰ ਜਿਹੜਾ ਤੜਫਦਾ ਫਿਰਦਾ ਨਹੀਂ ਹੈ, ਇੱਕ ਸੰਜਮ ਦੇ ਵਿੱਚ, ਇੱਕ ਧੀਰਜ ਦੇ ਵਿੱਚ ਮਨ ਹੈ ਜਿਹੜਾ ਆ ਜਾਂਦਾ ਜਦੋਂ ਆਪਾਂ ਹਰੀ ਦੇ ਗੁਣ ਗਾਉਂਦੇ ਹਾਂ। ਕਰ ਕਿਰਪਾ ਪ੍ਰਭ ਭੇਟਿਆ ਮਰਨ ਨਾ ਆਵਣ ਜਾਓ। ਉਹ ਪਰਮਾਤਮਾ ਮਾਲਕ ਨੇ ਕਿਰਪਾ ਕਰ ਦਿੱਤੀ ਇੱਦਾਂ ਦੀ, ਮੈਨੂੰ ਭੇਟਾ ਕਰ ਦਿੱਤੀ। ਮਰਨ ਨਾ, ਕਹਿੰਦੇ ਹੁਣ ਕਹਿੰਦੇ ਮਰਨ ਨਹੀਂ ਹੁੰਦਾ ਮੇਰਾ। ਮਨ ਕੀ ਹੈ, ਇਨਸਾਨ ਹੈ, ਕਈ ਵਾਰੀ ਸੱਚ ਨੂੰ ਛੱਡ ਕੇ ਬੰਦੇ ਦੀ ਸੁਰਤ ਹੈ ਜਿਹੜੀ ਮਰ ਮਰ ਜਾਂਦੀ ਹੈ, ਬੰਦਾ ਝੂਠ ਵਾਲੇ ਪਾਸੇ 'ਤੇ ਚੱਲਣ ਲੱਗ ਪੈਂਦਾ। ਕਈ ਵਾਰੀ ਕਹਿੰਦੇ ਨਾ ਕਿ ਤੂੰ ਝੂਠ ਬੋਲ ਦਿੱਤਾ, ਤੂੰ ਮਰ ਗਿਆ ਸਾਡੇ ਵਾਸਤੇ। ਅਤੇ ਗੁਰੂ ਸਾਹਿਬ ਕਹਿੰਦੇ ਨੇ ਉਹ ਪਰਮਾਤਮਾ ਮਾਲਕ ਨੇ ਭੇਟਾ ਕਰ ਦਿੱਤਾ, ਗੁਰੂ ਸਾਹਿਬ ਦਾ ਗਿਆਨ ਸਮਝ ਦੇ ਦਿੱਤੀ, ਜਿਹੜਾ ਮਰਨ ਸੀਗਾ ਮੇਰਾ ਇਹ ਖਤਮ ਹੋ ਗਿਆ। ਨਾ ਆਵਣ ਜਾਣ ਜਾਓ, ਆਉਣੀ ਜਾਣੀ ਵੀ ਕਹਿੰਦੇ ਖਤਮ ਹੋ ਗਈ। ਬੰਦਾ ਹੈ ਮਨ ਕਰਕੇ ਕਦੇ ਕਿਸੇ ਪਾਸੇ ਮਨ ਭਟਕਦਾ ਫਿਰਦਾ ਹੈ ਅਤੇ ਕਦੇ ਕਿਸੇ ਪਾਸੇ ਭਟਕਦਾ ਹੈ। ਜਦੋਂ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਜੁੜ ਗਏ, ਆਉਣੀ ਜਾਣੀ ਜਿਹੜੀ ਅੰਦਰੋਂ ਇਹ ਵੀ ਫਿਰ ਜਿਹੜੀ ਹੈ ਖਤਮ ਹੋ ਜਾਂਦੀ ਹੈ। ਮੇਰੇ ਮਨ ਹਰ ਭਜ ਸਦਾ ਇੱਕ ਰੰਗ। ਮੇਰਿਆ ਮਨਾ ਹਰੀ ਨੂੰ ਭਜਿਆ ਕਰ, ਹਰੀ ਦੇ ਰਾਹ 'ਤੇ ਚੱਲਿਆ ਕਰ, ਹਰੀ ਦੇ ਗੁਣ ਗਾਇਆ ਕਰ, ਸਦਾ ਇੱਕ ਰੰਗ, ਇੱਕ ਰੰਗ ਦੇ ਵਿੱਚ ਰਹਿ ਕੇ। ਪਰਮਾਤਮਾ ਮਾਲਕ ਇੱਕ ਹੀ ਹੈ, ਉਸ ਤੋਂ ਸਿਵਾ ਹੋਰ ਕੋਈ ਨਹੀਂ ਹੈ। ਇੱਕ ਹੀ ਹੈ ਜਿਹੜਾ ਘਟ ਘਟ ਦੇ ਵਿੱਚ ਫੈਲਿਆ ਹੋਇਆ, ਉਸ ਦੇ ਨਾਲ ਇੱਕ ਦੇ ਰੰਗ ਦੇ ਵਿੱਚ ਰਹੀਏ, ਇੱਕ ਦੇ ਗੁਣ ਗਾਇਆ ਕਰੀਏ। ਘਟ ਘਟ ਅੰਤਰ ਰਵ ਰਹਿਆ ਸਦਾ ਸਹਾਈ ਸੰਗ। ਉਹ ਪਰਮਾਤਮਾ ਮਾਲਕ ਕਿਉਂਕਿ ਘਟ ਘਟ ਦੇ ਵਿੱਚ ਹਰ ਜਗ੍ਹਾ 'ਤੇ, ਹਰ ਥਾਂ 'ਤੇ, ਹਰੇਕ ਦੇ ਅੰਦਰ ਉਹ ਪਰਮਾਤਮਾ ਮਾਲਕ ਵਸ ਰਿਹਾ ਹੈ। ਸਦਾ ਸਹਾਈ ਸੰਗ, ਉਹ ਤਾਂ ਪਰਮਾਤਮਾ ਮਾਲਕ ਜਿਹੜਾ ਹੈ ਸਦਾ ਹੀ ਸਹਾਈ ਹੈ, ਸੰਗ ਹੈ ਹਰੇਕ ਇਨਸਾਨ ਦੇ। ਰਹਾਉ, ਰਹਾਉ ਦਾ ਅਰਥ ਹੈ ਠਹਿਰਾਓ, ਠਹਿਰਨਾ, ਠਹਿਰ ਕੇ ਇਸ ਸ਼ਬਦ ਜੋ ਵਿਚਾਰ ਕੀਤੀ ਆਪਾਂ ਇਸ ਚੀਜ਼ ਨੂੰ ਸਮਝਣਾ। ਸੁਖਾ ਕੀਮਤ ਕਿਆ ਗਣੀ ਜਾ ਸਿਮਰੀ ਗੋਬਿੰਦ। ਕਹਿੰਦੇ ਨੇ ਜਦੋਂ ਪਰਮਾਤਮਾ ਮਾਲਕ ਦਾ, ਹਰੀ ਦਾ, ਗੋਬਿੰਦ ਦਾ ਸਿਮਰਨ ਕਰਦੇ ਆ, ਕਹਿੰਦੇ ਸੁੱਖਾਂ ਦੀ ਮਿੱਤ ਕਿਆ ਗਣੀ। ਗਣੀ ਕਹਿੰਦੇ ਨੇ ਗਿਣੀ ਨਹੀਂ ਜਾ ਸਕਦੀ, ਮਿੱਤ ਕਹਿੰਦੇ ਨੇ ਉਹਦੀ ਜਿਹੜੀ ਵਿਆਖਿਆ ਹੈ ਉਹ ਕੀਤੀ ਨਹੀਂ ਜਾ ਸਕਦੀ, ਸੁੱਖਾਂ ਦੀ ਮਿੱਤ ਜਿਹੜੀ ਹੈ।
ਜਿਨ ਚਾਖਿਆ ਸੇ ਤ੍ਰਿਪਤਾਸਿਆ, ਉਹ ਰਸ ਜਾਣੈ ਜਿੰਦ। ਜਿਨ੍ਹਾਂ ਨੇ ਕਹਿੰਦੇ ਇਹ ਰਸ ਚੱਖ ਲਿਆ, ਗੁਰੂ ਪਰਮਾਤਮਾ ਮਾਲਕ ਦੇ ਗੁਣ ਗਾਉਣ ਲੱਗ ਪਏ, ਸੇ ਤ੍ਰਿਪਤਾਸਿਆ, ਉਹਨਾਂ ਦੇ ਅੰਦਰ ਦੀ ਜਿਹੜੀ ਤ੍ਰਿਸ਼ਨਾ ਹੈ ਉਹ ਖਤਮ ਹੋ ਗਈ। ਉਹ ਰਸ ਜਾਣੇ ਜਿੰਦ, ਕਹਿੰਦੇ ਇੱਦਾਂ ਦਾ ਰਸ ਹੈ ਜਿਹੜਾ, ਉਹ ਜਿਹੜਾ ਰਸ ਹੈ ਇਹ ਉਸੇ ਇਨਸਾਨ ਦੀ ਜਿੰਦ ਜਾਣ ਸਕਦੀ ਹੈ ਜਿਸ ਇਨਸਾਨ ਨੇ ਇਹ ਰਸ ਪਰਮਾਤਮਾ ਮਾਲਕ ਦਾ ਹਰੀ ਰੂਪੀ ਰਸ ਜਿਨ੍ਹਾਂ ਨੇ ਚੱਖ ਲਿਆ। ਸੰਤਾਂ ਸੰਗਤ ਮਨ ਵਸੇ ਪ੍ਰਭ ਪ੍ਰੀਤਮ ਬਖਸ਼ੰਦ। ਕਹਿੰਦੇ ਨੇ ਸੰਤਾਂ ਦੀ ਸੰਗਤ ਦੇ ਵਿੱਚ, ਸੰਤ ਕਹਿੰਦੇ ਨੇ ਗੁਣਾਂ ਨੂੰ, ਸੰਤ ਸਰਨ ਜੋ ਜਨ ਪਰੇ ਸੋ ਜਨ ਉਧਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤ ਕਹਿੰਦੇ ਨੇ ਗੁਣਾਂ ਨੂੰ, ਗੁਣਾਂ ਦੇ ਰਸਤੇ 'ਤੇ ਜਿਹੜੇ ਚੱਲਦੇ ਨੇ ਉਹਨਾਂ ਦਾ ਭਲਾ ਹੋ ਜਾਂਦਾ ਹੈ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜੇ ਸੰਤਾਂ ਦੇ ਨਿੰਦਕ ਨੇ, ਗੁਣਾਂ ਦੇ ਨਿੰਦਕ ਨੇ, ਉਹ ਕਹਿੰਦੇ ਨੇ ਸਦਾ ਸਦਾ ਅਵਤਾਰ। ਉਹ ਹਮੇਸ਼ਾ ਉਹਨਾਂ ਦਾ ਜੰਮਣ ਮਰਨ ਜਿਹੜਾ ਹੈ ਅੰਦਰ ਉਹਨਾਂ ਦਾ ਮਨ ਹੈ ਕਦੇ ਵੀ ਟਿਕਾ ਦੇ ਵਿੱਚ ਨਹੀਂ ਆਉਂਦਾ, ਹਮੇਸ਼ਾ ਉਹਨਾਂ ਦਾ ਮਨ ਭਟਕਦਾ ਰਹਿੰਦਾ ਹੈ। ਸੰਤਾ ਸੰਗਤ ਮਨ ਵਸੇ ਪ੍ਰਭ ਪ੍ਰੀਤਮ ਬਖਸ਼ੰਦ। ਪਰਮਾਤਮਾ ਮਾਲਕ ਇੱਦਾਂ ਦੀ ਬਖਸ਼ਿਸ਼ ਕਰ ਦਿੰਦਾ ਇਨਸਾਨ 'ਤੇ। ਸੰਤਾ ਸੰਗਤ ਮਨ ਵਸੇ, ਗੁਣਾਂ ਦੀ ਸੰਗਤ ਦੇ ਨਾਲ ਉਹ ਪਰਮਾਤਮਾ ਮਾਲਕ ਜਿਹੜਾ ਹਰੀ ਹੈ ਮਨ ਦੇ ਵਿੱਚ ਆ ਕੇ ਵਸ ਜਾਂਦਾ। ਇੱਦਾਂ ਦੀ ਉਹ ਪਰਮਾਤਮਾ ਮਾਲਕ ਦੀ ਬਖਸ਼ਿਸ਼ ਹੈ। ਜਿਨ ਸੇਵਿਆ ਪ੍ਰਭ ਆਪਣਾ ਸੋਈ ਰਾਜ ਨਰਿੰਦ। ਜਿਨ੍ਹਾਂ ਨੇ ਆਪਣੇ ਪਰਮਾਤਮਾ ਮਾਲਕ ਨੂੰ, ਆਪਣੇ ਹਰੀ ਨੂੰ ਸੇਵ ਲਿਆ, ਭਾਵ ਹਰੀ ਦੇ ਰਾਹ 'ਤੇ ਚੱਲ ਪਿਆ, ਹਰੀ ਦੇ ਗੁਣ ਗਾਉਣ ਲੱਗ ਪਿਆ, ਸੋਈ ਰਾਜ ਨਰਿੰਦ, ਉਹ ਦਾ ਜੀਵਨ ਕਹਿੰਦੇ ਨੇ ਰਾਜਿਆਂ ਵਰਗਾ ਹੋ ਗਿਆ। ਰਾਜੇ ਨੇ ਜਿਸ ਤਰ੍ਹਾਂ ਰਾਜੇ ਜੀਵਨ ਭੋਗਦੇ ਨੇ, ਹਰੇਕ ਚੀਜ਼ ਉਹਨਾਂ ਦੇ ਕੋਲ ਹੁੰਦੀ ਹੈ, ਤਾਂ ਪਰ ਕੀ ਹੈ, ਕਈ ਇਨਸਾਨ ਨੇ ਪੈਸਾ ਬਹੁਤ ਹੁੰਦਾ ਹੈ ਪਰ ਫਿਰ ਵੀ ਮਰੂ ਮਰੂ ਕਰੀ ਜਾਂਦੇ ਨੇ। ਕਈ ਇਨਸਾਨ ਦੇ ਕੋਲ ਦਿਨ ਦਾ ਸੌ ਰੁਪਈਏ ਕਮਾਉਂਦਾ ਹੈ, ਉਹਦਾ ਵੀ ਜੀਵਨ ਰਾਜਿਆਂ ਵਰਗਾ ਉਹੀ ਆਨੰਦ ਦੇ ਵਿੱਚ ਰਹਿੰਦਾ ਹੈ। ਅਤੇ ਜਿਨ੍ਹਾਂ ਨੇ ਆਪਣੇ ਪਰਮਾਤਮਾ ਮਾਲਕ ਦੇ ਹਰੀ ਦੇ ਗੁਣ ਗਾਉਣ ਲੱਗ ਪਏ, ਉਹਨਾਂ ਦਾ ਜੀਵਨ ਜਿਹੜਾ ਹੈ ਰਾਜਿਆਂ ਵਰਗਾ ਹੀ ਹੈ। ਉਹ ਭਾਵੇਂ ਮਾਇਆ ਵੱਧ ਹੈ ਭਾਵੇਂ ਘੱਟ ਹੈ। ਔਸਰ ਹਰ ਜਸ ਗੁਣ ਰਮਣ ਜਿਤ ਕੋਟ ਮੰਜਨ ਇਸਨਾਨ। ਜਿਹੜੇ ਕਹਿੰਦੇ ਨੇ ਹਰੀ ਦੇ ਗੁਣ ਗਾਉਂਦੇ ਨੇ, ਹਮੇਸ਼ਾ ਹਰੀ ਦੇ ਗੁਣ ਗਾਉਂਦੇ ਰਹਿੰਦੇ ਨੇ, ਹਰੀ ਦਾ ਜਸ ਕਰਦੇ ਰਹਿੰਦੇ ਨੇ, ਜਿਤ ਕੋਟਨ ਮੰਜਨ ਮੰਜਨ ਇਸ਼ਨਾਨ, ਉਹਨਾਂ ਦਾ ਕਹਿੰਦੇ ਨੇ ਕਰੋੜਾਂ ਮੰਜਨ ਇਸ਼ਨਾਨ ਹੋ ਜਾਂਦਾ ਹਰੀ ਦੇ ਗੁਣ ਗਾਉਣ ਦੇ ਨਾਲ। ਨਹੀਂ ਤਾਂ ਲੋਕੀ ਜਾ ਕੇ ਤੀਰਥਾਂ ਦੇ ਇਸ਼ਨਾਨ ਕਰਦੇ ਫਿਰਦੇ ਨੇ, ਕਦੇ ਕਿਸੇ ਤੀਰਥ 'ਤੇ ਜਾ ਕੇ ਨਹਾਉਂਦੇ ਫਿਰਦੇ ਨੇ ਮੈਨੂੰ ਸੁੱਖ ਮਿਲ ਜਾਏ, ਕਦੇ ਕਿਸੇ ਤੀਰਥ 'ਤੇ ਜਾ ਕੇ ਨਹਾਉਂਦੇ ਨੇ। ਪਰ ਗੁਰੂ ਸਾਹਿਬ ਕਹਿੰਦੇ ਨੇ ਹਰੀ ਦੇ ਗਾਉਣ ਗੁਣ ਗਾਉਣ ਦੇ ਵਿੱਚ ਹੀ, ਇਹਦੇ ਵਿੱਚ ਹੀ ਸਾਰਾ ਕੁਛ ਮਜਨ ਇਸ਼ਨਾਨ ਸਾਰਾ ਕੁਛ ਇਹਦੇ ਵਿੱਚ ਹੀ ਆ ਜਾਂਦਾ। ਰਸਨਾ ਉਚਰੈ ਗੁਣਵੰਤੀ ਕੋਇ ਨਾ ਪੂਜੈ ਦਾਨ। ਕਹਿੰਦੇ ਨੇ ਰਸਨਾ ਕਹਿੰਦੇ ਉਚਰ ਰਹਿੰਦੇ ਆ ਰਸਨਾ ਦੇ ਵਿੱਚੋਂ ਗੁਣਵਤੀ, ਉਹ ਪਰਮਾਤਮਾ ਮਾਲਕ ਦੇ ਗੁਣਾਂ ਨੂੰ ਰਚ ਰਚਦੇ ਆ ਆਪਣੀ ਜ਼ਬਾਨ ਤੋਂ, ਨਾ ਪੂਜੇ ਦਾਨ। ਕਹਿੰਦੇ ਨੇ ਦਾਨ ਨੂੰ ਨਹੀਂ ਪੂਜਦੇ ਕਹਿੰਦੇ। ਦ੍ਰਿਸ਼ਟ ਧਾਰ ਮਨ ਤਨ ਵਸੇ ਦਿਆਲ ਪੁਰਖ ਮਿਹਰਬਾਨ। ਇੱਦਾਂ ਦੀ ਪਰਮਾਤਮਾ ਮਾਲਕ ਫਿਰ ਦ੍ਰਿਸ਼ਟੀ ਧਾਰ ਦਿੰਦਾ ਹੈ, ਮਨ ਤਨ ਵਸੇ ਦਿਆਲ। ਉਹ ਪਰਮਾਤਮਾ ਮਾਲਕ ਮਨ ਤੇ ਤਨ ਦੇ ਵਿੱਚ ਆ ਕੇ ਵਸ ਜਾਂਦਾ ਹੈ, ਇਨਸਾਨ ਤੇ ਦਿਆਲ ਹੋ ਜਾਂਦਾ ਹੈ। ਪੁਰਖ ਮਿਹਰਬਾਨ, ਇੱਦਾਂ ਦਾ ਉਹ ਪਰਮਾਤਮਾ ਮਾਲਕ ਹੈ, ਇਨਸਾਨ ਦੇ ਉੱਤੇ ਮਿਹਰਬਾਨ ਹੋ ਜਾਂਦਾ ਹੈ। ਜੀਉ ਪਿੰਡ ਤਨ ਤਿਸ ਦਾ ਹੋ ਸਦਾ ਸਦਾ ਕੁਰਬਾਨ। ਜੀਉ ਪਿੰਡ, ਜਿਹਨੇ ਪਿੰਡ ਦਿੱਤਾ ਹੈ, ਪਿੰਡ ਕਹਿੰਦੇ ਨੇ ਸਰੀਰ ਨੂੰ, ਜਿਹਨੇ ਸਰੀਰ ਦਿੱਤੇ ਨੇ ਉਹਦਾ ਇਹ ਸਾਰਾ ਕੁਛ ਹੈ ਪਰਮਾਤਮਾ ਮਾਲਕ ਦਾ, ਸਦਾ ਸਦਾ ਕੁਰਬਾਨ। ਇੱਦਾਂ ਦੇ ਪਰਮਾਤਮਾ ਮਾਲਕ ਤੋਂ ਸਦਾ ਵਾਸਤੇ ਕੁਰਬਾਨ ਜਾਂਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਸਰੀਰ ਦਿੱਤਾ ਹੈ ਇਨਸਾਨ ਨੂੰ, ਜੋ ਕੁਛ ਧਨ ਦਿੱਤਾ ਹੈ ਉਹ ਪਰਮਾਤਮਾ ਮਾਲਕ ਦਾ ਹੀ ਹੈ। ਪਰ ਕੀ ਹੈ, ਦਿੱਤਾ ਸਾਰਾ ਕੁਛ ਉਸੇ ਦਾ ਹੀ ਆ, ਪਰ ਕੀ ਹੈ, ਅਸੀਂ ਨਿੱਕੀ ਨਿੱਕੀ ਚੀਜ਼ ਦਾ ਵੀ ਹੰਕਾਰ ਕਰਨ ਲੱਗ ਪੈਂਦੇ ਹਾਂ। ਨਿੱਕੀ ਨਿੱਕੀ ਚੀਜ਼ ਦੇ ਅੱਗੇ ਵੀ ਆਪਣੀ ਮੈਂ ਜਿਹੜੀ ਆ ਉਹ ਲਾਉਣ ਲੱਗ ਪੈਂਦੇ ਹਾਂ। ਅਤੇ ਜਦੋਂ ਬੰਦਾ ਇਨਸਾਨ ਮੈਂ ਦੇ ਵਿੱਚ ਪਿਆ ਹੋਵੇ, ਹਰੇਕ ਚੀਜ਼ ਦੇ ਪਿੱਛੇ ਆਪਣੀ ਮੈਂ ਮੈਂ ਕਰਦਾ ਫਿਰੇ, ਤੋ ਫਿਰ ਇਨਸਾਨ ਹੈ ਜਿਹੜਾ ਇੱਥੇ ਆਪਣਾ ਜਿਹੜਾ ਨਰਕ ਭੋ ਭੋਗ ਰਿਹਾ ਹੈ। ਮਿਲਿਆ ਕਦੇ ਨਾ ਵਿਛੜੇ ਜੋ ਮਿਲਿਆ ਕਰਤਾਰ। ਕਹਿੰਦੇ ਜਿਹੜਾ ਹਰੀ ਪਰਮਾਤਮਾ ਮਾਲਕ ਨੂੰ ਮਿਲ ਗਿਆ ਉਹ ਕਦੇ ਵੀ ਵਿਛੜ ਨਹੀਂ ਸਕਦਾ। ਜੋ ਮਿਲਿਆ ਕਰਦਾਰ ਕਰਤਾਰ, ਜਿਹੜਾ ਉਹ ਪਰਮਾਤਮਾ ਮਾਲਕ ਕਰਤਾਰ ਨੂੰ, ਹਰੀ ਨੂੰ ਮਿਲ ਗਿਆ, ਉਹ ਕਦੇ ਵੀ ਫਿਰ ਉਹਦਾ ਵਿਛੋੜਾ ਨਹੀਂ ਪੈ ਸਕਦਾ। ਦਾਸਾ ਕੇ ਬੰਧਨ ਕੱਟਿਆ ਸਾਚੇ ਸਿਰਜਣਹਾਰ। ਸੱਚੇ ਸਿਰਜਣਹਾਰ ਨੇ ਉਹ ਪਰਮਾਤਮਾ ਮਾਲਕ ਨੇ ਜਿਹਨੇ ਸਾਰਾ ਕੁਝ ਸਿਰਜਿਆ। ਉਹਨਾਂ ਕਹਿੰਦੇ ਆਪਣੇ ਦਾਸਾਂ ਦੇ, ਜਿਹੜੇ ਉਹਨਾਂ ਦੇ ਦਾਸ ਬਣ ਗਏ, ਉਹਨਾਂ ਦੇ ਕਹਿੰਦੇ ਨੇ ਬੰਧਨ ਨੇ ਜਿਹੜੇ, ਵਿਕਾਰ ਨੇ ਜਿਹੜੇ, ਉਹ ਕਹਿੰਦੇ ਕੱਟ ਦਿੱਤੇ। ਭੂਲਾ ਮਾਰਗ ਪਾਇਨ ਗੁਣ ਅਵਗੁਣ ਨਾ ਵਿਚਾਰ। ਕਹਿੰਦੇ ਨੇ ਭੁੱਲੇ ਇਨਸਾਨ ਜਿਹੜੇ ਨੇ ਭੁੱਲੇ ਮਾਰਗ 'ਤੇ ਪਏ ਹੋਏ ਨੇ, ਉਹ ਕਹਿੰਦੇ ਨੇ ਨਾ ਗੁਣਾਂ ਦੀ ਵਿਚਾਰ ਕਰਦੇ ਨੇ, ਨਾ ਅਵਗੁਣਾਂ ਦੀ ਵਿਚਾਰ ਕਰਦੇ ਨੇ। ਨਾਨਕ ਤਿਸ ਸਰਨਾਗਤੀ ਜੇ ਸਗਲ ਘਟਾ ਆਧਾਰ। ਉਹ ਪਰਮਾਤਮਾ ਮਾਲਕ ਦੀ ਸ਼ਰਨਾਗਤ ਦੇ ਵਿੱਚ, ਉਹ ਪਰਮਾਤਮਾ ਮਾਲਕ ਦੀ ਸ਼ਰਨ ਦੇ ਵਿੱਚ ਸਗਲ ਘਟਾ ਆਕਾਰ, ਸਾਰਾ ਜਿਹੜਾ ਘਟਾ ਹੈ ਉਹਦਾ ਆਧਾਰ ਜਿਹੜਾ ਹੈ ਉਹ ਪਰਮਾਤਮਾ ਮਾਲਕ ਆਪ ਹੀ ਹੈ। ਜੋ ਕੁਛ ਵੀ ਘਟ ਘਟ ਦੇ ਵਿੱਚ ਫੈਲਿਆ ਹੋਇਆ ਹੈ, ਹਰੇਕ ਚੀਜ਼ ਨੂੰ ਪਰਮਾਤਮਾ ਮਾਲਕ ਨੇ ਆਸਰਾ ਦਿੱਤਾ ਹੋਇਆ। ਦਰਖਤ ਹੈ, ਦਰਖਤਾਂ ਨੂੰ ਪਰਮਾਤਮਾ ਮਾਲਕ ਨੇ ਆਸਰਾ ਦਿੱਤਾ ਹੈ। ਇਨਸਾਨ ਨੇ, ਇਨਸਾਨਾਂ ਨੂੰ ਪਰਮਾਤਮਾ ਮਾਲਕ ਨੇ ਆਸਰਾ ਦਿੱਤਾ ਹੋਇਆ ਹੈ। ਹਵਾ ਹੈ, ਆਕਸੀਜਨ ਹੈ ਜਿਹੜੀ ਆਪਾਂ ਕਿੱਥੋਂ ਲੈਂਦੇ ਹਾਂ? ਦਰਖਤਾਂ ਦੇ ਵਿੱਚੋਂ। ਆਪਣਾ ਜੀਵਨ ਕਿਹਨਾਂ ਦੇ ਵਿੱਚ ਪਿਆ ਹੈ? ਦਰਖਤਾਂ ਦੇ ਵਿੱਚ। ਅਤੇ ਆਪਣਾ ਜੀਵਨ ਹੈ ਜਿਹੜਾ ਪਾਣੀ ਦੇ ਵਿੱਚ ਵੀ ਪਿਆ ਹੈ। ਆਪਣਾ ਜਿਹੜਾ ਜੀਵਨ ਹੈ ਮਿੱਟੀ ਦੇ ਵਿੱਚ ਵੀ ਪਿਆ। ਮਿੱਟੀ ਦੇ ਵਿੱਚੋਂ ਚੀਜ਼ਾਂ ਆਪਾਂ ਪੈਦਾ ਕਰਦੇ ਹਾਂ, ਉਹਨੂੰ ਖਾਂਦੇ ਹਾਂ ਅਤੇ ਆਪਣੀ ਜਿਹੜੀ ਅੰਦਰ ਦੀ ਜਿਹੜੀ ਭੁੱਖ ਹੈ ਦੂਰ ਹੁੰਦੀ ਹੈ, ਆਪਣਾ ਸਰੀਰ ਜਿਹੜਾ ਉਹਦੇ ਨਾਲ ਤਗੜਾ ਬਣਦਾ ਹੈ। ਪਾਣੀ ਹੈ, ਪਾਣੀ ਅਗਰ ਨਾ ਪੀਵਾਂਗੇ ਤੇ ਪਾਣੀ ਤੋਂ ਬਿਨਾਂ ਵੀ ਇਨਸਾਨ ਦੀ ਜਿਹੜੀ ਮੌਤ ਹੈ। ਹਰੇਕ ਚੀਜ਼ ਹੈ ਇੱਕ ਦੂਸਰੇ ਦੇ ਨਾਲ ਜੁੜੀ ਹੋਈ ਹੈ। ਦਰਖਤ ਹੈ, ਦਰਖਤ ਆਪਣੇ ਤੋਂ ਕਾਰਬਨ ਆਕਸਾਈਡ ਲੈਂਦੇ ਨੇ ਅਤੇ ਆਪਾਂ ਜੋ ਹੈ ਦਰਖਤਾਂ ਤੋਂ ਆਕਸੀਜਨ ਲੈਂਦੇ ਹਾਂ। ਇਸੇ ਤਰ੍ਹਾਂ ਹਰੇਕ ਜਿਹੜੀ ਤੀ ਚੀਜ਼ ਹੈ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਇੱਕ ਮਿੱਕ ਹੈ, ਹਰੇਕ ਚੀਜ਼ ਜੁੜੀ ਹੋਈ ਹੈ। ਤੋ ਪਰਮਾਤਮਾ ਮਾਲਕ ਦਾ ਇਹ ਸਾਰਾ ਪਸਾਰਾ ਹੈ। ਜਿਸ ਤਰ੍ਹਾਂ ਆਪਾਂ ਪੜ੍ਹਦੇ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤਾਂ ਇੱਕ ਓੰਕਾਰਾ। ਬੀਜ ਕਹਿੰਦੇ ਨੇ ਕਈ ਤਰ੍ਹਾਂ ਦੇ ਬੀਜ ਕੇ ਵੇਖ ਲਓ, ਅਤੇ ਕਹਿੰਦੇ ਜਦੋਂ ਉਹਦੇ ਫਲ ਪੱਕਦੇ ਨੇ ਫਿਰ ਉਹ ਫਲਾਂ ਦੇ ਵਿੱਚ ਫਿਰ ਉਹੀ ਬੀਜ ਪਿਆ ਹੁੰਦਾ। ਅਤੇ ਇਸੇ ਤਰ੍ਹਾਂ ਪਰਮਾਤਮਾ ਮਾਲਕ ਦਾ ਸਾਰੇ ਪਾਸੇ ਪਸਾਰਾ ਹੈ। ਆਪਣੇ ਆਪ ਨੂੰ ਪਰਮਾਤਮਾ ਮਾਲਕ ਨੇ ਬੀਜ ਦੇ ਰੂਪ ਦੇ ਵਿੱਚ ਬੀਜ ਲਿਆ, ਬੀਜ ਫੈਲ ਕੇ ਆਪਣਾ ਦਰਖਤ ਬਣ ਗਿਆ। ਇਸੇ ਤਰ੍ਹਾਂ ਜਿਹੜਾ ਸੰਸਾਰ ਹੈ ਪਰਮਾਤਮਾ ਮਾਲਕ ਦਾ ਇਹ ਸਾਰਾ ਰੂਪ ਹੈ। ਇੱਕ ਦਿਨ ਸਾਰਾ ਜਿਹੜਾ ਵੱਡਾ ਜਿਹੜਾ ਸੰਸਾਰ ਜਿਹੜਾ ਸਾਰਾ ਹੀ ਦਰਖਤ ਦਾ ਰੂਪ ਹੀ ਹੈ। ਅਤੇ ਜਦੋਂ ਸਾਰਾ ਕੁਛ ਇੱਕ ਦਿਨ ਸਮੇਟਿਆ ਜਾਏਗਾ, ਸਾਰਾ ਕੁਛ ਖਤਮ ਹੋ ਜਾਏਗਾ, ਫਿਰ ਉਹ ਦਰਖਤ ਰੂਪੀ ਬੀਜ ਫਿਰ ਉਹ ਫਲ ਦੇ ਵਿੱਚ ਉਹੀ ਉਸੇ ਤਰ੍ਹਾਂ ਰਹਿ ਜਾਣਾ। ਇਸੇ ਤਰ੍ਹਾਂ ਪਰਮਾਤਮਾ ਮਾਲਕ ਹੈ, ਜਿਸ ਦਿਨ ਸਾਰਾ ਸੰਸਾਰ ਖਤਮ ਹੋ ਜਾਏਗਾ ਤੋ ਇੱਕ ਪਰਮਾਤਮਾ ਮਾਲਕ ਉਹ ਹਰੀ ਫਿਰ ਇੱਕ ਹੀ ਰਹਿ ਜਾਣਾ, ਜਿਸ ਨੂੰ ਆਪਾਂ ਕਹਿੰਦੇ ਇੱਕ ਓੰਕਾਰ। ਇੱਕ ਦਾ ਹੀ ਪਸਾਰਾ ਹੈ, ਇੱਕ ਨੇ ਆਪਣਾ ਖਿਲਾਰਾ ਪਾਇਆ ਹੋਇਆ, ਇੱਕ ਨੇ ਇੱਕ ਦਿਨ ਸਾਰਾ ਕੁਝ ਸਮੇਟ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਿਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀ ਐ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ ਕਿਹ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਤ ਘਾਲ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਪਤ ਪਿਤਾ ਹਮ ਤੇਰੇ, ਤੁਮਰੀ ਕਿਰਪਾ ਮੈਂ ਸਭ।